Bold Voice ਪ੍ਰੋਗਰਾਮ ਦੇ ਨਾਲ ਮੈਂ sukhnaib singh sidhu ਸ਼ਾਮਲ ਹਾਂ ਜੀ। ਔਰ ਅਸੀਂ ਮਾਫੀ ਚਾਹੁੰਦੇ ਹਾਂ, ਥੋੜ੍ਹਾ ਜਿਹਾ 5 ਮਿੰਟ ਲੇਟ ਹੋ ਗਏ, ਅਗਲੇ ਹਫਤੇ ਤੋਂ ਔਨ ਟਾਈਮ ਰਹਿਣ ਦੀ ਕੋਸ਼ਿਸ਼ ਕਰਾਂਗੇ। ਔਰ ਧੰਨਵਾਦ ਜਿਹੜੇ ਸੱਜਣ ਪਹਿਲਾਂ ਹੀ ਵੇਟ ਕਰ ਰਹੇ। ਪੰਜਾਬ ਸਿੰਘ ਜੀ, ਤੁਹਾਡਾ ਵੀ ਧੰਨਵਾਦ, ਤੁਹਾਡਾ ਮੈਸੇਜ ਆਇਆ। ਔਰ ਅਸੀਂ ਜੁੜਦੇ ਹਾਂ Ranjit Singh Kuki Gill ਹੋਰਾਂ ਦੇ ਨਾਲ, ਗੱਲਬਾਤ ਹੈ ਜਿਹੜੀ ਉਹ ਪੰਜਾਬ ਦੇ ਮਸਲਿਆਂ ਦੀ ਕਰਦੇ ਹਾਂ ਤੇ ਛੇੜਦੇ ਹਾਂ ਬਹੁਤ ਸਾਰੀਆਂ ਉਹ ਗੱਲਾਂ ਜਿਹਨਾਂ ਦੇ ਉੱਤੇ ਗੱਲਬਾਤ ਹੋਣੀ ਚਾਹੀਦੀ ਹੈ ਪਰ ਹੋ ਨਹੀਂ ਰਹੀ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, thank you Sukhnaib.
Gill ਸਾਹਿਬ, ਸਭ ਤੋਂ ਪਹਿਲਾਂ ਤਾਂ ਗੱਲ ਕਰ ਲਈਏ ਕਿ ਪੰਜਾਬ ਦੇ ਵਿੱਚ ਜਿਹੜੀ ਕੈਗ ਰਿਪੋਰਟ ਹੈ ਉਹ ਪੇਸ਼ ਹੋਈ ਹੈ ਤੇ ਉਹਦੇ 'ਚ ਕੀ ਖੁਲਾਸੇ ਹੋਏ ਆ ਜੀ?
ਜਿਹੜੀ ਆਈ ਆ ਨਾ ਕੰਪਟਰੋਲਰ ਜਨਰਲ ਦੀ, ਆਡੀਟਰ ਜਨਰਲ ਦੀ ਰਿਪੋਰਟ ਆਈ ਹੈਗੀ, ਉਹਨੇ ਜਿਹੜਾ ਆਹ ਆਪਾਂ ਨੂੰ ਬਾਰ-ਬਾਰ ਕਹਿ ਰਹੇ ਸੀ ਨਾ ਚੀਫ ਮਿਨਿਸਟਰ ਭਗਵੰਤ ਮਾਨ ਕਿ ਵੀ ਆਪਣੇ ਵੱਲੋਂ ਤਾਂ ਉਹ ਕਹਿਣਾ ਚਾਹੁੰਦੇ ਹੈਗੇ ਕਿ ਇਹ ਜ਼ਰੂਰੀ ਹੈ ਕਿ ਆਂਖੋਂ ਕਾ ਭਰਮ ਕਾਇਮ ਰਹੇ, ਨੀਂਦ ਰੱਖੋ ਨਾ ਰੱਖੋ, ਖਾਬ ਮਿਆਰੀ ਰੱਖੋ। ਵੀ ਉਹ ਖੁਆਬਾਂ ਦੀ ਦੁਨੀਆ 'ਚ ਪੰਜਾਬ ਨੂੰ ਰੱਖਣਾ ਚਾਹੁੰਦੇ ਨੇ ਵੀ ਰੰਗਲਾ ਪੰਜਾਬ ਬਣਾਉਣਾ ਹੈਗਾ, ਕੋਈ ਖਜ਼ਾਨਾ ਖਾਲੀ ਨਹੀਂ ਹੈਗਾ, ਖਜ਼ਾਨਾ ਭਰਿਆ ਹੋਇਆ ਹੈਗਾ। ਜਦ ਕਿ ਜਿਹੜੀ ਉਹ ਰਿਪੋਰਟ ਆਈ ਹੈਗੀ ਉਹ ਆ ਤਾਂ ਇਹਨਾਂ ਦੇ ਸੈਸ਼ਨ ਦੌਰਾਨ ਹੀ ਗਈ ਸੀਗੀ, ਪਰ ਉਹਦੇ ਤੇ ਚਰਚਾ ਨਹੀਂ ਹੋਈ। ਕਿਉਂ ਨਹੀਂ ਚਰਚਾ ਹੋਈ, ਇਹ ਵੈਸੇ ਆਪਣੇ ਆਪ 'ਚ ਇੱਕ ਸਵਾਲ ਹੈਗਾ। ਪਰ ਜਿਸ ਤਰ੍ਹਾਂ ਹੁਣ ਵੀ ਆਪੋਜੀਸ਼ਨ ਨੂੰ ਇਹ ਇਸ਼ੂ ਚੱਕਣਾ ਚਾਹੀਦਾ ਸੀ, ਉਹਨਾਂ ਨੇ ਚੱਕਿਆ ਨਹੀਂ ਗਾ ਇਸ਼ੂ ਇਹ। ਉਹਦੇ 'ਚ ਆਇਆ ਵੀ ਕਿੰਨੇ ਬੁਰੀ ਤਰ੍ਹਾਂ ਵਿੱਤੀ ਸੰਕਟ ਵਿੱਚ ਘਿਰਦੀ ਹੋਈ ਸਰਕਾਰ ਨਜ਼ਰ ਆ ਰਹੀ ਹੈਗੀ ਆ। 26,045 ਕਰੋੜ ਦਾ ਘਾਟਾ ਹੈਗਾ, ਵਿੱਤੀ ਘਾਟਾ ਇਹਨਾਂ ਦਾ। ਇਸੇ ਤਰ੍ਹਾਂ ਜਿਹੜਾ ਉਹ 2022-23 ਤੱਕ ਦੀ ਰਿਪੋਰਟ ਹੈਗੀ ਆ, ਤੇ ਜੇ ਕਿਤੇ ਹੁਣ 24-25 ਵਾਲੀ ਵੀ, 23-24 ਵਾਲੀ ਵੀ ਰਿਪੋਰਟ ਤੇ 24-25 ਵਾਲੀ ਜੁੜ ਜੇ ਤਾਂ ਇਹ ਘਾਟਾ ਜਿਹੜਾ ਹੈਗਾ ਇਦੋਂ ਵੀ ਕਿਤੇ ਜ਼ਿਆਦਾ ਹੋਊਗਾ, ਕਿਉਂਕਿ ਪਹਿਲੇ 18-19 ਵਿੱਚ ਇਹ ਘਾਟਾ 13,000 ਕਰੋੜ ਦਾ ਸੀਗਾ, ਜਿਹੜਾ ਵੱਧ ਕੇ ਹੁਣ 26,045 ਕਰੋੜ ਦਾ ਹੋ ਗਿਆ ਹੈਗਾ। ਇਹਦੇ 'ਚ ਉਹਨਾਂ ਨੇ ਦੱਸਿਆ ਵੀ ਜਿਹੜੀ ਆਮਦਨ ਹੈਗੀ ਆ 88,000 ਕਰੋੜ ਹੈਗੀ ਆ ਪੰਜਾਬ ਸਰਕਾਰ ਦੀ, ਤੇ ਖਰਚ ਹੈਗੇ ਆ 1,13,000 ਕਰੋੜ ਤੋਂ ਉੱਤੇ। ਇਹ ਜਿਹੜਾ ਹੈਗਾ ਇਹਨਾਂ ਦੀ ਬਹੁਤੀ 53% ਤੋਂ ਉੱਤੇ ਤਾਂ ਇਹਨਾਂ ਦਾ ਤਨਖਾਹਾਂ ਤੇ ਪੈਨਸ਼ਨਾਂ ਵਿੱਚ ਪੈਸਾ ਚਲਿਆ ਜਾਂਦਾ ਹੈਗਾ ਸਰਕਾਰ ਦਾ। ਜਿਹੜੀ ਆਮਦਨ ਹੈਗੀ ਉਹਦੇ ਚੋਂ ਇਹਨਾਂ ਦਾ 24,000 ਪਲੱਸ ਦਾ ਤਾਂ ਜਿਹੜਾ ਬਿਜਲੀ ਸਬਸਿਡੀ ਦਾ ਪੈਸਾ ਹੈਗਾ ਉਹਦੇ 'ਚ ਚਲਿਆ ਜਾਂਦਾ ਹੈਗਾ। ਬਾਕੀ ਜਿਹੜੇ ਇਹਨਾਂ ਨੇ ਕਰਜ਼ੇ ਦੀਆਂ ਕਿਸ਼ਤਾਂ ਦੇਣੀਆਂ ਨੇ ਉਹਦੇ 'ਚ ਇਹਨਾਂ ਦਾ 26-27 ਹਜ਼ਾਰ ਕਰੋੜ ਜਿਹੜਾ ਉਹਦੇ ਵਿੱਚ ਚਲਿਆ ਜਾਂਦਾ। ਇਸ ਕਰਕੇ ਇਹਨਾਂ ਦੇ ਕੋਈ ਜਿਹੜੇ ਖਰਚ ਤੋਂ ਜਿਹੜੇ ਜ਼ਿਆਦੇ ਖਰਚੇ ਕਰ ਰਹੇ ਹੈਗੇ ਆ, ਬਾਕੀ ਇਹਨਾਂ ਦਾ ਐਡਵਰਟਾਈਜ਼ਮੈਂਟਾਂ ਦਾ ਖਰਚਾ, ਹਜੇ ਮਾਲਵਾ ਨਹਿਰ ਦਾ ਕਿਤੇ ਟੱਕ ਲੱਗਿਆ ਨਹੀਂ ਗਾ, ਪਰ ਉਹਦੀ ਮਸ਼ਹੂਰੀਆਂ ਦੇਖੋ ਕਿੰਨੀਆਂ ਚੱਲ ਰਹੀਆਂ ਨੇ ਵੱਡੇ ਪੱਧਰ ਤੇ। ਹਜੇ ਕਿ ਸੈਂਟਰ ਨੇ ਵੀ ਅੜਿੱਕਾ ਡਾਹਿਆ ਹੈਗਾ ਕਿ ਸਾਡੇ ਤੋਂ ਪਰਮਿਸ਼ਨ ਲੈ ਕੇ ਫੇਰ ਹੀ ਨਹਿਰ ਬਣ ਸਕਦੀ ਹੈ, ਜਦ ਕਿ ਸੈਂਟਰ ਦਾ ਪੰਜਾਬ ਦੇ ਵਿੱਚ ਨਹਿਰ ਬਣਾਉਣ ਨਾਲ ਕੋਈ ਦਖਲ ਚਾਹੀਦਾ ਨਹੀਂ ਗਾ। ਪਰ ਸਰਕਾਰ ਨੇ ਉਸ ਲੈਵਲ ਤੇ ਕੋਈ ਸੈਂਟਰ ਵੱਲੋਂ ਉਠਾਏ ਆਬਜੈਕਸ਼ਨਾਂ ਬਾਰੇ ਕੋਈ ਵੀ ਟਿੱਪਣੀ ਕਰਨੀ ਠੀਕ ਨਹੀਂ ਸਮਝੀ ਹੈਗੀ।
ਮਤਲਬ ਕਿ ਇੱਥੇ ਨਾ ਤਾਂ ਕੋਈ ਨਵੀਂ ਨੌਕਰੀ ਹੈਗੀ ਆ, ਜਿੰਨੇ ਸਰਕਾਰੀ ਕਾਲਜ ਹੈਗੇ ਉਹ ਟੀਚਰਾਂ ਤੋਂ ਵਿਹੂਣੇ ਹੈਗੇ ਆ। ਕਿੰਨੇ ਕਾਲਜਸ ਹੈਗੇ ਆ ਜਿੱਥੇ ਕਿ ਪ੍ਰਿੰਸੀਪਲ ਵੀ ਹੈ ਨਹੀਂ ਗਾ। ਇਸੇ ਤਰ੍ਹਾਂ ਸਕੂਲਾਂ ਦਾ ਹਾਲ ਹੈਗਾ, 40-45 ਹਜ਼ਾਰ ਜਿਹੜੇ ਹੈਗੇ ਟੀਚਰ ਖਾਲੀ ਪਈਆਂ ਨੇ ਪੋਸਟਾਂ।
ਜੀ
ਤੇ ਰੋਜ਼ ਆਪਾਂ ਦੇਖਦੇ ਹਾਂ ਕਿ ਸੰਗਰੂਰ ਇਹਦੀ ਸੀਐਮ ਭਗਵੰਤ ਮਾਨ ਦੀ ਕੋਠੀ ਅੱਗੇ ਮੁਜ਼ਾਹਰਾ ਹੋ ਰਿਹਾ। ਕੱਲ੍ਹ ਵੀ ਟੀਚਰਸ ਡੇ ਤੇ ਟੀਚਰਸ ਨੇ, ਕੰਪਿਊਟਰ ਟੀਚਰਸ ਨੇ ਉੱਥੇ ਮੁਜ਼ਾਹਰਾ ਕੀਤਾ ਤੇ ਉਹਨਾਂ ਤੇ ਫਿਰ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ, ਉਹਨਾਂ ਨੂੰ ਖਿਲਾਰਿਆ ਗਿਆ। ਤੇ ਜਿਸ ਤਰ੍ਹਾਂ ਪੁਲਿਸ ਵੱਲੋਂ ਧੱਕਾ ਕੀਤਾ ਗਿਆ ਹੈਗਾ ਉਹ ਆਪਣੇ ਸਾਹਮਣੇ ਆ ਸਾਰਿਆਂ ਦੇ। ਮਤਲਬ ਕਿ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਪੁਲਿਸ ਸਟੇਟ ਵਾਂਗੂ ਚਲਾਇਆ ਜਾ ਰਿਹਾ।
ਜੀ
ਤੇ ਆਪਾਂ ਨਿੱਤ ਦਿਹਾੜੇ ਜਿਹੜੀ ਲਾਅ ਐਂਡ ਆਰਡਰ the situation ਆ ਉਹ ਵੀ ਆਪਣੇ ਸਾਹਮਣੇ ਹੈਗੀ ਕਿ ਕਿਸ ਤਰ੍ਹਾਂ ਹਾਲਾਤ ਵਿਗੜ ਰਹੀ ਹੈਗੀ ਆ।
ਜੀ
ਪੁਲਿਸ ਕੋਲੇ ਨਫਰੀ ਹੈ ਨਹੀਂ ਕਿ ਜਦ ਕਿ ਸਾਰੇ ਭਾਰਤ ਵਿੱਚ ਨਾਲੋਂ ਪੰਜਾਬ ਵਿੱਚ ਜਿਹੜੀ ਪੁਲਿਸ ਦੀ ਕੰਸੰਟ੍ਰੇਸ਼ਨ ਆ ਉਹ ਸਾਰਿਆਂ ਨਾਲੋਂ ਜ਼ਿਆਦਾ ਹੈਗੀ ਹੈ ਜੇ ਪਰ ਪਰਸਨ ਲਾਈਏ ਆਪਾਂ। ਇਹ ਸਾਰਾ ਕੁਝ ਦੇਖ ਕੇ ਜਿਸ ਤਰ੍ਹਾਂ ਹੁਣ ਵਿੱਤੀ ਰਿਪੋਰਟ ਆਈ ਹੈ ਵਿੱਤੀ ਸੰਕਟ ਦੀ, ਇਹਦੇ ਬਾਰੇ ਇਸ ਤੋਂ ਨਿਕਲਣ ਲਈ ਸਰਕਾਰ ਨੇ ਕੀ ਰਾਹ ਲੱਭਿਆ ਕਿ ਆਪਣੇ ਲੋਕਾਂ ਤੇ ਹੋਰ ਟੈਕਸ ਲਾ ਰਹੇ ਹੈਗੇ ਆ।
ਜੀ
ਬਿਜਲੀ 3 ਰੁਪਏ ਮਹਿੰਗੀ ਕਰਤੀ ਯੂਨਿਟ ਦੇ ਹਿਸਾਬ ਨਾਲ, ਇਸੇ ਤਰ੍ਹਾਂ ਡੀਜ਼ਲ ਤੇ 92 ਪੈਸੇ ਵਧਾਤਾ, ਪੈਟਰੋਲ ਤੇ 62 ਪੈਸੇ ਵਧਾਤਾ ਹੈਗਾ।
ਜੀ
ਤੇ ਉਹਦੇ 'ਚ ਉਹਨਾਂ ਨੂੰ 2400 ਕਰੋੜ ਦੀ ਆਮਦਨ ਹੋਊਗੀ, ਪਰ ਕਿੱਥੇ 2400 ਕਰੋੜ ਆ ਤੇ ਕਿੱਥੇ 26,045 ਕਰੋੜ ਹੈਗਾ ਜਿਹੜਾ ਵਿੱਤੀ ਘਾਟਾ ਹੈਗਾ। ਉਹ ਇਸ ਵਾਰੀ ਹੁਣ ਤਾਂ ਜਿਹੜਾ ਇਸ ਸਾਲ ਤਾਂ ਉਦੋਂ ਵੀ ਕਿਤੇ ਜ਼ਿਆਦਾ ਹੋਊਗਾ, 30,000 ਕਰੋੜ ਤੋਂ ਉੱਤੇ ਹੋਊਗਾ ਜੇ ਆਪਾਂ ਇਹ 2 ਸਾਲਾਂ ਦਾ ਵੀ ਵਿੱਚ ਲਾਈਏ, 24-25 ਦਾ ਵੀ ਲਾਈਏ ਤੇ 23-24 ਦਾ ਵੀ ਲਾਈਏ।
ਜੀ। ਗਿੱਲ ਸਾਹਿਬ, ਦੂਜੇ ਪਾਸੇ ਇੱਕ ਹੋਰ ਵੱਡਾ ਦੋਸ਼ ਹੈ ਜਿਹੜਾ ਪੰਜਾਬ ਸਰਕਾਰ ਦੇ ਇੱਕ ਮੰਤਰੀ ਤੇ ਲੱਗਿਆ ਹੈ। ਮਾਨਿਕ ਗੋਇਲ ਹੋਰਾਂ ਨੇ ਇੱਕ ਰਿਪੋਰਟ ਸਾਂਝੀ ਕੀਤੀ ਹੈ ਤੇ ਗਾਹਾਂ ਹਰਮਿਲਾਪ ਸਿੰਘ ਗਰੇਵਾਲ ਜਿਹੜੇ ਆਰਟੀਆਈ ਐਕਟਿਵਿਸਟ ਹੈ, ਉਹਨਾਂ ਦੇ ਜ਼ਰੀਏ ਵੀ ਇਹ ਚਰਚਾ ਚੱਲ ਰਹੀ ਹੈ ਕਿ ਇੱਕ ਇੰਸਪੈਕਟਰ ਕੁੜੀ ਨੇ ਬਹੁਤ ਸਾਰੇ ਖੁਲਾਸੇ ਕੀਤੇ ਨੇ। ਪੰਜਾਬ ਦੇ ਡੀਜੀਪੀ ਨੂੰ ਇੱਕ ਰਿਪੋਰਟ ਲਿਖੀ ਹੈ ਕਿ ਸਾਈਬਰ ਕ੍ਰਾਈਮ ਦੇ ਜ਼ਰੀਏ, ਕਾਲ ਸੈਂਟਰ ਦੇ ਜ਼ਰੀਏ ਇੱਕ ਵੱਡਾ ਫਰਜ਼ੀਵਾੜਾ ਹੋਇਆ ਜਿੱਥੇ 100 ਕਰੋੜ ਤੋਂ ਵੱਧ ਦਾ ਘੁਟਾਲਾ ਹੋਇਆ।
ਇਹ ਨਾ ਮਾਨਿਕ ਗੋਇਲ ਜਿਹੜੇ ਕਿ ਰਾਈਟ ਟੂ ਇਨਫੋਰਮੇਸ਼ਨ ਐਕਟ ਦੇ ਐਕਟਿਵਿਸਟ ਹੈਗੇ ਆ ਤੇ ਬੜਾ ਐਕਟਿਵਲੀ ਉਹ ਕੰਮ ਕਰ ਰਹੇ ਹੈਗੇ ਪੰਜਾਬ ਦੇ ਵਿੱਚ, ਉਹਨਾਂ ਨੇ ਕੱਲ੍ਹ ਮੇਰੇ ਨਾਲ ਵੀ ਉਹ ਰਿਪੋਰਟ ਸਾਂਝੀ ਕੀਤੀ ਸੀਗੀ, ਜਿਹਦੇ 'ਚ ਉਹਨਾਂ ਨੇ ਦੱਸਿਆ ਵੀ ਜਿਹੜੀ ਇੱਕ ਅਮਨਦੀਪ ਕੌਰ ਕੋਈ ਪੁਲਿਸ ਇੰਸਪੈਕਟਰ ਹੈਗੀ ਆ ਸਾਈਬਰ ਕ੍ਰਾਈਮ ਦੀ, ਉਹਨੇ ਆਪਣੇ ਵੱਲੋਂ ਇਨਵੈਸਟੀਗੇਸ਼ਨ ਕਰਕੇ ਇੱਕ ਬਹੁਤ ਵੱਡਾ ਸਕੈਮ ਕੱਢਿਆ ਹੈਗਾ 100 ਕਰੋੜ ਤੋਂ ਉੱਤੇ ਦਾ, ਜਿਹੜਾ ਕਾਲ ਸੈਂਟਰ ਨਾਲ ਜੁੜਿਆ ਹੋਇਆ ਹੈਗਾ, ਜਿਹੜੇ ਕਿ ਕੌਣ ਕਰਦੇ ਹੈਗੇ ਆ ਬਾਹਰ ਬੈਠੇ ਲੋਕਾਂ ਨੂੰ, ਕਸਟਮਰਸ ਨੂੰ। ਉਹਦੇ ਵਿੱਚ ਜਿਹੜਾ ਹੈਗਾ, ਜਿਹੜਾ 100 ਕਰੋੜ ਦਾ ਸਕੈਮ ਹੈਗਾ ਜਿਹੜਾ ਬੰਦੇ ਨੇ ਕੀਤਾ ਹੈਗਾ, ਉਹਦੇ ਲਿੰਕਸ ਜੋੜੇ ਹੈਗੇ ਆ ਜਿਹੜਾ ਪੰਜਾਬ ਦਾ ਐਜੂਕੇਸ਼ਨ ਮਿਨਿਸਟਰ ਹੈਗਾ।
ਕਿਉਂਕਿ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਦੀ ਵਾਈਫ ਵੀ ਸੁਪਰਡੈਂਟ ਪੁਲਿਸ ਹੈਗੀ ਆ ਉਸੇ ਏਰੀਏ ਦੇ ਵਿੱਚ। ਤੇ ਉਹਨੇ ਇੰਸਪੈਕਟਰ ਨੇ ਇਹ ਵੀ ਆਪਣੀ ਸ਼ਿਕਾਇਤ ਵਿੱਚ ਕਿਹਾ ਹੈਗਾ ਕਿ ਮੇਰੇ ਤੇ ਦਬਾਅ ਪਾਇਆ ਗਿਆ ਹੈਗਾ ਇਹ ਕੇਸ ਨੂੰ ਰੋਕਣ ਦੇ ਲਈ, ਪਰ ਉਹ ਆਪਣੀ ਰਿਪੋਰਟ ਤੋਂ ਪਿੱਛੇ ਨਹੀਂ ਹਟੇਗੀ। ਉਹਨੇ DGP ਨੂੰ ਰਿਪੋਰਟ ਸਬਮਿਟ ਕੀਤੀ ਹੈਗੀ ਆ ਤੇ ਪੂਰਾ ਸਾਰੇ ਸਬੂਤਾਂ ਦੇ ਨਾਲ ਕੀਤੀ ਹੈਗੀ। ਇਸ ਤੇ ਮਾਨਿਕ ਗੋਇਲ ਨੇ ਟਵੀਟ ਵੀ ਕੀਤਾ ਹੈਗਾ ਤੇ ਉਹਨੇ ਸਾਰੀ ਇਨਫੋਰਮੇਸ਼ਨ ਵੀ ਨਾਲ ਲਾਈ ਹੈਗੀ। ਜਿਹੜੀ ਰਿਪੋਰਟ ਹੈਗੀ ਆ ਉਹਦੀ ਵੀ ਉਹਨੇ ਸਾਰੀ ਜਿਹੜੀ 4 ਸਫ਼ਿਆਂ ਦੀ ਰਿਪੋਰਟ ਆ ਉਹ ਵੀ ਆਪਣੇ ਨਾਲ ਲਾਈ ਹੋਈ ਆ ਉਹਨੇ, ਵੀ ਕਿਸ ਤਰ੍ਹਾਂ ਉਹਨੇ ਸਾਰਾ ਸਕੈਮ ਅਨਅਰਥ ਕੀਤਾ ਹੈਗਾ ਤੇ ਡਾਇਰੈਕਟਲੀ ਪੁਆਇੰਟ ਆਊਟ ਕਰਦਾ connections between the education minister of Punjab and ਜਿਹੜਾ ਬੰਦਾ ਉਹ ਕਾਲ ਸੈਂਟਰ ਦਾ ਮਾਲਕ ਸੀਗਾ।
ਜੀ। ਗਿੱਲ ਸਾਹਿਬ, ਸੈਸ਼ਨ ਵੀ ਹੋ ਕੇ ਹਟਿਆ ਜੀ। ਪਹਿਲਾਂ ਕਹਿੰਦੇ ਹੁੰਦਾ ਸੀ ਕਿ ਵੱਡਾ ਸੈਸ਼ਨ ਹੋਊਗਾ। ਸਰਕਾਰ ਜਦੋਂ ਬਦਲ ਜਾਂਦੀ ਹੈ, ਜਿਹੜੇ ਸੱਤਾ 'ਚ ਆ ਜਾਂਦੇ ਉਹ 2-2.5 ਦਿਨਾਂ 'ਚ ਸੈਸ਼ਨ ਨਿਬੇੜ ਦਿੰਦੇ ਆ, ਤੇ ਇਸ ਸੈਸ਼ਨ ਨੂੰ ਕਿਵੇਂ ਦੇਖਿਆ ਤੁਸੀਂ?
ਸੈਸ਼ਨ ਨਾ ਹਾਰਡਲੀ ਸੁਖਨੈਬ 2 ਦਿਨ ਚੱਲਿਆ ਹੈਗਾ, ਕਿਉਂਕਿ ਜਿਹੜਾ 4 ਤਰੀਕ ਨੂੰ ਦੁਪਹਿਰੇ ਸੈਸ਼ਨ ਉੱਠ ਗਿਆ ਸੀਗਾ ਤੇ 2 ਤਰੀਕ ਨੂੰ ਬਾਅਦ ਦੁਪਹਿਰੋਂ ਸ਼ਰਧਾਂਜਲੀਆਂ ਤੋਂ ਬਾਅਦ ਉਹ ਸੈਸ਼ਨ ਚੱਲਿਆ ਹੈਗਾ 0 ਆਵਰ ਤੋਂ। ਤੇ ਇਹਦੇ ਵਿੱਚ ਜੇ ਆਪਾਂ ਦੇਖੀਏ, ਸਿਵਾਏ ਇੱਧਰ ਉੱਧਰ ਦੀਆਂ ਗੱਲਾਂ ਤੋਂ ਕੋਈ ਵੀ ਜਿਹੜੀ ਪਾਏਦਾਰ ਗੱਲ ਉਹ ਸੈਸ਼ਨ ਵਿੱਚ ਨਹੀਂ ਹੋਈ। ਇੱਕ ਹੀ ਹੋਈ ਹੈ ਕਿ ਜਿਹੜੀ ਬੇਅਦਬੀਆਂ ਤੇ ਇਸ਼ੂ ਉਠਾਇਆ ਹੈਗਾ ਇਹਨਾਂ ਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ, ਜਿਹੜੇ ਆਪ ਪਾਰਟੀ ਦੇ MLA ਹੈਗੇ ਅੰਮ੍ਰਿਤਸਰ ਤੋਂ, ਉਹਨਾਂ ਨੇ ਬੜੀ ਭਾਵਭਿੰਨੀ ਸਪੀਚ ਵੀ ਦਿੱਤੀ ਆਪਣੀ, ਜਿਹੜੀ ਉੱਥੇ ਤਰਕ ਦਿੱਤੀ ਉਹਨਾਂ ਨੇ, ਉਹਦੇ 'ਚ ਉਹਨਾਂ ਨੇ ਬਹੁਤ ਅਹਿਮ ਖੁਲਾਸੇ ਕੀਤੇ ਹੈਗੇ ਆ।
ਜੀ।
ਜਿਹੜੀ ਉਹਨਾਂ ਨੇ ਤਫਤੀਸ਼ ਕੀਤੀ ਸੀ ਉਹਦੇ ਵਿੱਚੋਂ ਉਹਨਾਂ ਨੇ ਕੋਟ ਕੀਤਾ ਹੈਗਾ ਤੇ ਉਹਨਾਂ ਨੇ ਸਰ ਸੁਖਬੀਰ ਬਾਦਲ ਦਾ ਸਿੱਧਾ ਨਾਂ ਲਿਆ ਹੈਗਾ ਵੀ ਇਹਨਾਂ ਨੇ ਕਿਸ ਤਰ੍ਹਾਂ ਰਿਪੋਰਟ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਨੂੰ ਮਤਲਬ ਕਿ ਸਬਵਰਟ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਤੇ ਆਖਰਕਾਰ ਇਸ ਇਸ਼ੂ ਤੇ ਅਖੀਰ ਵਿੱਚ ਜਦੋਂ ਸੈਸ਼ਨ ਐਂਡ ਹੋਣਾ ਸੀਗਾ, ਉਸ ਟਾਈਮ ਤੇ CM Bhagwant Mann ਨੂੰ ਵੀ ਇਸ ਤੇ ਟਿੱਪਣੀ ਕਰਨੀ ਪਈ ਹੈਗੀ ਆ ਤੇ ਉਹਨਾਂ ਨੇ ਅਸ਼ੋਰ ਕੀਤਾ, ਕਿਉਂਕਿ ਪ੍ਰਗਟ ਸਿੰਘ ਜਿਹੜੇ ਕਾਂਗਰਸ ਦੇ MLA ਹੈਗੇ ਆ, ਉਹਨਾਂ ਨੇ ਕੁਐਸਚਨ ਉਠਾਇਆ ਸੀ ਵੀ ਕਿਉਂ ਨਹੀਂ ਬਾਬੇ ਰਾਮ ਰਹੀਮ ਬਾਰੇ ਸੈਂਕਸ਼ਨ ਦੇ ਰਹੀ ਸਰਕਾਰ, ਜਿਹੜੀ ਫਲਾਨੀ FIR ਆ ਉਹਦੇ ਤੇ ਕਿਉਂ ਨਹੀਂ ਕੋਈ ਕਾਰਵਾਈ ਕਰ ਰਹੀ।
ਜੀ।
ਕਾਰਵਾਈ ਤਾਂ ਇਹ ਵੀ ਹੈਗੀ ਸੁਖਨੈਬ ਕਿ ਜਿਹੜੀ ਹਨੀਪ੍ਰੀਤ ਦਾ ਨਾਂ ਆਇਆ ਹੈਗਾ ਇਨਵੈਸਟੀਗੇਸ਼ਨ ਦੇ ਵਿੱਚ, ਉਹਦੇ ਤੇ ਕਿਉਂ ਨਹੀਂ ਕੋਈ ਕੇਸ ਰਜਿਸਟਰ ਕੀਤਾ ਜਾ ਰਿਹਾ ਪੰਜਾਬ ਪੁਲਿਸ ਵੱਲੋਂ, ਨਾ ਉਹਨੂੰ ਕੋਈ ਇਨਵੈਸਟੀਗੇਸ਼ਨ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈਗਾ।
ਜੀ। ਜੀ।
ਜਿਹੜਾ ਪ੍ਰਦੀਪ ਕਲੇਰ ਇਹਨਾਂ ਦਾ ਗਵਾਹ ਹੈਗਾ, ਉਹਨੇ ਵੀ ਆਪਣੀ ਜਿਹੜੀ ਮੈਜਿਸਟ੍ਰੇਟ ਅੱਗੇ ਸਟੇਟਮੈਂਟ ਦਿੱਤੀ ਹੈਗੀ, ਉਹਦੇ 'ਚ ਵੀ ਉਹਨੇ ਹਨੀਪ੍ਰੀਤ ਦਾ ਨਾਂ ਲਿਆ ਹੈਗਾ ਬਾਬੇ ਦੇ ਨਾਲ।
ਤੇ ਉਹਨੂੰ ਕਿਸੇ ਵੀ ਆਪਾਂ ਦੇਖਿਆ ਤਫਤੀਸ਼ ਦੇ ਵਿੱਚ ਕਿਤੇ ਵੀ ਸ਼ਾਮਲ ਨਹੀਂ ਕੀਤਾ ਗਿਆ, ਨਾ ਉਹਨੂੰ ਨਾਮਜ਼ਦ ਕੀਤਾ ਹੈਗਾ ਕਿਸੇ FIR ਦੇ ਵਿੱਚ। ਪਰ ਜਿਹੜਾ CM Bhagwant Mann ਨੇ ਆਪਣੀ ਲਾਸਟ ਦੇ ਵਿੱਚ ਸਪੀਚ ਦਿੱਤੀ ਹੈਗੀ ਹਾਊਸ ਦੇ ਵਿੱਚ, ਉਹਦੇ 'ਚ ਉਹਨਾਂ ਨੇ ਕਿਹਾ ਕਿ ਬਹੁਤ ਛੇਤੀ ਅਸੀਂ ਇਹਦੇ ਬਾਰੇ ਇੱਕ ਆਪਣੀ ਰਿਪੋਰਟ ਫਾਈਲ ਕਰਾਂਗੇ ਕੋਰਟ ਦੇ ਵਿੱਚ ਤੇ ਅਸੀਂ ਬਹੁਤ ਵਾਟਰ ਟਾਈਟ ਕੇਸ ਬਣਾ ਰਹੇ ਹੈਗੇ ਹਾਂ ਤੇ ਉਸ ਕੇਸ ਦੇ ਰਾਹੀਂ ਅਸੀਂ ਆਪਣੇ ਜਿਹੜੇ ਹੋਰ ਨਵੇਂ ਤੱਥ ਸਾਡੇ ਸਾਹਮਣੇ ਆਏ ਆ, ਉਹ ਅਸੀਂ ਉਜਾਗਰ ਕਰਾਂਗੇ। ਪਰ ਇਹ ਹੈਗਾ ਕਿ ਜਿਹੜੀ ਹਜੇ ਤੱਕ ਬਹਿਬਲ ਕਲਾਂ ਦੀ ਜਿਹੜੀ SIT ਹੈਗੀ ਨੌ ਨਿਹਾਲ ਸਿੰਘ ਵਾਲੀ, ਉਹਨਾਂ ਨੇ ਹਜੇ ਤੱਕ ਆਪਣੀ ਰਿਪੋਰਟ ਜਿਹੜੀ ਆ ਫਾਈਲ ਨਹੀਂ ਕੀਤੀ ਹੈਗੀ, ਜਦ ਕਿ ਜਿਹੜੇ ਕੇਸ ਹੈਗੇ ਸਾਰੇ ਬਹਿਬਲ ਕਲਾਂ ਵਾਲਾ ਵੀ, ਬਰਗਾੜੀ ਵਾਲਾ ਵੀ, ਬੁਰਜਵਾਰ ਸਿੰਘ ਵਾਲਾ, ਇਹ ਸਾਰੇ ਮਤਲਬ ਕਿ ਟਰਾਂਸਫਰ ਹੋ ਕੇ ਚੰਡੀਗੜ੍ਹ ਕੋਰਟ 'ਚ ਆ ਗਏ ਹੈਗੇ ਆ। ਤੇ ਉਹ ਜਿਹੜੀ ਇੱਕ ਸਟੇ ਆਰਡਰ ਵੀ ਲੱਗਿਆ ਹੋਇਆ ਕੇਸਾਂ ਤੇ ਬਾਬੇ ਵੱਲੋਂ ਜਿਹੜੀ ਐਪਲੀਕੇਸ਼ਨ ਲਾਈ ਗਈ ਸੀਗੀ, ਉਹਨੂੰ ਵੀ ਪੰਜਾਬ ਸਰਕਾਰ ਨੇ ਚੈਲੰਜ ਨਹੀਂ ਕੀਤਾ। ਉਹਦੇ ਤੇ ਚੀਫ ਮਿਨਿਸਟਰ ਭਗਵੰਤ ਮਾਨ ਕੁਛ ਨਹੀਂ ਬੋਲੇਗੇ, ਪਰ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਹੁਣ ਬਹੁਤ ਛੇਤੀ ਇਸ ਕੇਸ ਤੇ ਕਾਰਵਾਈ ਕਰਾਂਗੇ।
NGT ਕਾਫੀ ਸਖਤ ਹੈ ਜੀ ਔਰ ਹੋਣਾ ਵੀ ਚਾਹੀਦਾ। ਤੇ ਹੁਣ ਜਲੰਧਰ ਦੇ ਸੋਲਿਡ ਵੇਸਟ ਦਾ ਮਾਮਲਾ ਜਿਹੜਾ ਉਹ ਉੱਠਿਆ ਹੋਇਆ।
ਤੁਸੀਂ ਦੇਖੋ, ਆਪਾਂ ਪਿਛਲੇ ਦਿਨਾਂ ਜ਼ਿਕਰ ਕੀਤਾ ਸੀ ਵੀ ਪੰਜਾਬ ਸਰਕਾਰ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ 1026 ਕਰੋੜ ਦਾ ਫਾਈਨ ਲਾਇਆ ਹੈਗਾ। ਹੁਣ ਤੁਸੀਂ ਉਹਦੇ ਵਿੱਚ ਜਿਹੜਾ ਇੱਕ ਮੇਜਰ ਇਸ਼ੂ ਹੈਗਾ ਕਿ ਜਿਹੜੇ ਸਿਟੀਜ਼ ਨੇ, ਵੱਡੇ ਸ਼ਹਿਰ ਨੇ ਪੰਜਾਬ ਦੇ, ਉਹਨਾਂ ਵਿੱਚ ਜਿਹੜਾ ਸੋਲਿਡ ਵੇਸਟ ਹੈਗਾ ਤੇ ਜਿਹੜੇ ਟਰੀਟਮੈਂਟ ਪਲਾਂਟਸ ਲੱਗੇ ਹੋਏ ਹੈਗੇ ਆ, ਉਹ ਇੰਨੇ ਕੈਪੇਬਲ ਨਹੀਂ ਹੈਗੇ ਕਿ ਜਿੰਨਾ ਸੋਲਿਡ ਵੇਸਟ ਜਨਰੇਟ ਹੁੰਦਾ ਐਵਰੀ ਡੇ ਟਨਾਂ ਦੇ ਹਿਸਾਬ ਨਾਲ, ਉਹਨੂੰ ਇਹਨਾਂ ਨੂੰ ਸੈਗਰੀਗੇਟ ਕਰਕੇ ਕਲੀਨ ਕਰਨ ਦੀ ਕੋਈ ਸੁਵਿਧਾ ਹੀ ਹੈ ਨਹੀਂ ਗੀ ਪੰਜਾਬ ਦੇ ਵੱਡੇ ਸ਼ਹਿਰਾਂ ਵਿੱਚ। ਜਿੱਥੇ ਹੈਗੀ ਆ ਤਾਂ ਬਹੁਤ ਛੋਟੀ ਸ਼ਮਤਾ ਵਾਲੀ ਹੈਗੀ ਆ। ਹੁਣ ਜਲੰਧਰ ਦੀ ਤੁਸੀਂ ਐਗਜ਼ਾਮਪਲ ਲੈ ਲਓ, ਜਲੰਧਰ ਵਿੱਚ ਰੋਜ਼ਾਨਾ 500 ਟਨ ਜਿਹੜਾ ਹੈਗਾ ਉਹ ਵੇਸਟ, ਜਿਹੜਾ ਸੋਲਿਡ ਵੇਸਟ ਜਨਰੇਟ ਹੁੰਦਾ ਹੈਗਾ, ਤੇ ਜਿਹੜੀ ਇਹਨਾਂ ਕੋਲੇ ਸੀਵਰੇਜ ਟਰੀਟਮੈਂਟ ਪਲਾਂਟ ਹੈਗਾ, ਉਹ ਸਿਰਫ ਤੇ ਸਿਰਫ ਸੈਗਰੀਗੇਟ ਕਰ ਸਕਦਾ ਹੈ 120 ਟਨ ਤੇ 380 ਟਨ ਹਰ ਰੋਜ਼ ਜਿਹੜਾ ਸੋਲਿਡ ਵੇਸਟ ਹੈਗਾ ਉਹ ਗਾਰਬੇਜ ਡੰਪ ਤੇ ਡੰਪ ਕੀਤਾ ਜਾ ਰਿਹਾ ਹੈਗਾ, ਜਿਸ ਕਰਕੇ ਹੁਣ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਸਖਤ ਹੋਈ ਹੈਗੀ ਆ ਤੇ ਉਹਨਾਂ ਨੇ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਕਮਿਸ਼ਨਰ ਹੈਗਾ ਉਹਨਾਂ ਦੀ ਜਵਾਬ ਤਲਬੀ ਕੀਤੀ ਹੈ। ਇਸੇ ਤਰ੍ਹਾਂ ਜਿਹੜੇ ਐਡੀਸ਼ਨਲ ਕਮਿਸ਼ਨਰ ਹੈਗੇ ਉਹਨਾਂ ਤੋਂ ਪੁੱਛਿਆ ਗਿਆ ਹੈਗਾ। ਇਸੇ ਤਰ੍ਹਾਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵੀ ਆਪਣੇ ਕੁਐਸਚਨ ਵਿੱਚ ਆਇਆ ਹੈਗਾ। ਇਸੇ ਤਰ੍ਹਾਂ ਜਿਹੜਾ ਬੁੱਢਾ ਦਰਿਆ ਹੈਗਾ ਉਸ ਬਾਰੇ ਵੀ ਬੜੇ ਸੀਰੀਅਸ ਕੁਐਸਚਨਸ ਉੱਠ ਰਹੇ ਹੈਗੇ। ਐਨਵਾਇਰਮੈਂਟਲਿਸਟ ਜਿਹੜੇ ਵਾਰੀਅਰ, ਓਮ ਵਾਰੀਅਰਸ ਹੈਗੇ ਆ, ਅਰਥ ਵਾਰੀਅਰਸ ਹੈਗੇ ਆ ਤੇ ਸਿੱਖ ਫੋਰਮ, ਉਹਨਾਂ ਨੇ ਇੱਕ ਓਪਨ ਲੈਟਰ ਲਿਖੀ ਆ ਚੀਫ ਮਿਨਿਸਟਰ ਭਗਵੰਤ ਮਾਨ ਨੂੰ ਪੰਜਾਬ ਦੇ। ਉਹਦੇ ਵਿੱਚ ਵੀ ਉਹਨਾਂ ਨੇ ਬੁੱਢੇ ਦਰਿਆ ਦਾ ਇਸ਼ੂ ਉਠਾਇਆ ਹੈਗਾ। ਇੱਕ ਡਿਪਲੀਸ਼ਨ ਆਫ ਗਰਾਊਂਡ ਵਾਟਰ ਦੇ ਬਾਰੇ ਉਹਨਾਂ ਨੇ ਬੜੀ ਸੀਰੀਅਸ ਡਿਸਕਸ਼ਨ ਦੀ ਮੰਗ ਕੀਤੀ ਹੈਗੀ ਪੰਜਾਬ 'ਚ, ਕਿਉਂਕਿ ਜੇ ਆਪਾਂ ਲਾਈਏ ਆਪਣੇ ਤਕਰੀਬਨ 153 ਬਲਾਕਸ ਹੈਗੇ ਆ ਪਾਣੀ ਦੇ, ਉਹਦੇ ਵਿੱਚ ਜਿਹੜੇ ਹੈਗੇ ਆ 117 ਬਲਾਕ ਜਿਹੜੇ ਹੈਗੇ ਆ ਉਹ ਓਵਰ ਐਕਸਪਲੋਇਟਡ ਹੈਗੇ ਆ, ਤੇ 3 ਜਿਹੜੇ ਹੈਗੇ ਆ ਉਹ ਕ੍ਰਿਟੀਕਲ ਹੈਗੇ ਆ, 13 ਸੈਮੀ ਕ੍ਰਿਟੀਕਲ ਹੈਗੇ, ਤੇ ਸਿਰਫ 20 ਜਿਹੜੇ ਜ਼ੋਨਸ ਹੈਗੇ ਆ ਉਹ ਸਿਰਫ ਸੇਫ ਜ਼ੋਨਸ ਹੈਗੇ ਆ ਪਾਣੀ ਵਾਲੇ, ਜਿਹੜੇ ਗਰਾਊਂਡ ਵਾਟਰ ਵਾਲੇ ਹੈਗੇ ਆ।
ਜੀ
ਇਸੇ ਤਰ੍ਹਾਂ ਬੁੱਢਾ ਦਰਿਆ ਜਦੋਂ ਰਲਦਾ ਹੈਗਾ ਜਾ ਕੇ ਸਤਲੁਜ, ਜਿਹੜਾ ਕਿ ਲਾਈਫ ਲਾਈਨ ਹੈਗਾ ਪੰਜਾਬ ਦਾ ਇਰੀਗੇਸ਼ਨ ਲਈ ਵੀ ਤੇ ਡਰਿੰਕਿੰਗ ਵਾਟਰ ਲਈ for a wider tract of people, ਤੇ ਇਹ ਲੱਖਾਂ ਹੀ ਏਕੜ ਇਹਦੇ ਤੋਂ ਜਾ ਕੇ ਸਿੰਜੇ ਜਾਂਦੇ ਹੈਗੇ ਆ।
ਜੀ
ਉਹਦੇ ਵਿੱਚ ਜਦੋਂ ਬੁੱਢਾ ਦਰਿਆ ਰਲਦਾ ਹੈਗਾ ਤਾਂ ਉਹਦਾ ਆਕਸੀਜਨ ਲੈਵਲ ਜ਼ੀਰੋ ਤੇ ਚਲਿਆ ਜਾਂਦਾ, ਤੇ ਜਿਹੜੇ ਹੋਰ ਡਿਸਟਰਕਟਿਵ ਐਲੀਮੈਂਟਸ ਹੈਗੇ ਜਿਹੜੇ ਪਾਣੀ 'ਚ ਮਿਕਸ ਹੁੰਦੇ ਹੈਗੇ, ਉਹ ਮਿਲੀਅਨਸ ਆਫ ਜਿਹੜਾ ਨੰਬਰ ਹੈਗਾ ਉਹ ਕ੍ਰਾਸ ਕਰ ਜਾਂਦੇ ਹੈਗੇ, ਜਿਹੜਾ ਉਹਨਾਂ ਦਾ ਮੈਜ਼ਰਮੈਂਟ ਹੈਗਾ MPN। ਇਸ ਤਰ੍ਹਾਂ ਮਤਲਬ ਕਿ ਇਹ ਚੀਜ਼ ਦਾ ਹੁਣ ਇਸ ਬਾਰੇ ਕਾਲੇ ਪਾਣੀਆਂ ਦਾ ਮੋਰਚਾ ਵੀ ਲਾਇਆ, ਜਿਨ੍ਹਾਂ ਨੇ 15 ਸਤੰਬਰ ਤੱਕ ਦਾ ਸਰਕਾਰ ਨੂੰ ਟਾਈਮ ਦਿੱਤਾ ਹੈਗਾ ਵੀ ਇਹਦਾ ਕੋਈ ਪੱਕਾ ਹੱਲ ਕਰੋ, ਨਹੀਂ ਤਾਂ ਅਸੀਂ ਥਾਂ ਥਾਂ ਤੇ ਇਹਦੇ ਬੰਨ੍ਹ ਲਾਵਾਂਗੇ ਤਾਂ ਕਿ ਇਹ ਜਿਹੜਾ ਬੁੱਢੇ ਦਰਿਆ ਦਾ ਪਾਣੀ ਆ ਉਹ ਸਤਲੁਜ ਵਿੱਚੋਂ ਰਲਣ ਤੋਂ ਰੋਕਿਆ ਜਾ ਸਕੇ।
ਜੀ ਗਿੱਲ ਸਾਹਿਬ, ਇੱਕ ਇਹ ਮਸਲਾ ਸਰਕਾਰ ਦੇ ਸਾਹਮਣੇ, ਦੂਜੇ ਪਾਸੇ ਕਿਸਾਨ ਚੰਡੀਗੜ੍ਹ ਬੈਠ ਗਿਆ ਸੀ ਲੰਮੇ ਟਾਈਮ ਬਾਅਦ, ਚੰਡੀਗੜ੍ਹ ਦੇ ਵਿੱਚ ਉਹ ਵੜੇ ਨੇ, ਤੇ ਕੱਲ ਜਿਹੜੀ ਮੀਟਿੰਗ ਹੋਈ ਉਸ ਚੋਂ ਗੱਲ ਕਿਸੇ ਤਣ ਪੱਤਨ ਲੱਗੀ ਜੀ?
ਨਹੀਂ, ਉਹ ਬੇਸਿੱਟਾ ਰਹੀ ਆ। ਚੀਫ ਮਿਨਿਸਟਰ ਭਗਵੰਤ ਮਾਨ ਵਿੱਚੋਂ ਹੀ ਉੱਠ ਕੇ ਚਲੇ ਗਏ ਸੀਗੇ 6, 6:30 ਵਜੇ। ਉਸ ਤੋਂ ਬਾਅਦ 3 ਮਿਨਿਸਟਰ ਰਹਿ ਗਏ ਸੀਗੇ, ਪਰ ਹਜੇ ਤੱਕ ਕੁਛ ਰਿਜ਼ੋਲਵ ਜਿਸ ਤਰ੍ਹਾਂ ਦਾ ਚਾਹੁੰਦੇ ਸੀਗੇ ਉਗਰਾਹਾਂ ਜਥੇਬੰਦੀ, ਉਸ ਤਰ੍ਹਾਂ ਦਾ ਰਿਜ਼ੋਲਵ ਨਹੀਂ ਹੋਇਆ। ਮੈਨੂੰ ਬਾਕੀ ਅਜੇ ਪਤਾ ਨਹੀਂ ਗਾ ਕਿ ਲੇਟ ਨਾਈਟ ਉਹਨਾਂ ਦੀਆਂ ਕੀ ਡਿਲੀਬਰੇਸ਼ਨਸ ਹੋਈਆਂ ਹੈਗੀਆਂ, ਕਿ ਉਹਨਾਂ ਨੇ ਮੋਰਚਾ ਉੱਥੋਂ ਚੱਕਿਆ ਹੈਗਾ ਕਿ ਨਹੀਂ ਚੱਕਿਆ ਹੈਗਾ, ਕਿਉਂਕਿ ਉਹਨਾਂ ਕੋਲੇ ਮਿਆਦ ਸੀਗੀ 5 ਤਰੀਕ ਤੱਕ ਹੀ, 5 ਸਤੰਬਰ ਤੱਕ ਉਹ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਮੋਰਚਾ ਲਾਇਆ ਸੀ। 2009 ਤੋਂ ਬਾਅਦ ਇਹ ਪਹਿਲਾ ਵੱਡਾ ਮੋਰਚਾ ਜਿਹੜਾ ਹੈਗਾ ਚੰਡੀਗੜ੍ਹ ਦੀਆਂ ਅੰਦਰ ਲੱਗਿਆ ਹੈਗਾ, ਚੰਡੀਗੜ੍ਹ ਸ਼ਹਿਰ ਦੇ ਮਿਡਲ ਵਿੱਚ 34 ਸੈਕਟਰ ਦੇ ਗਰਾਊਂਡ ਵਿੱਚ। ਇਸ ਕਰਕੇ ਇਹ ਵੀ ਬਹੁਤ ਵੱਡੀ ਪ੍ਰਾਪਤੀ ਹੈਗੀ।
ਜੀ
ਇਸੇ ਤਰ੍ਹਾਂ ਜਿਹੜੀ ਸੰਯੁਕਤ ਕਿਸਾਨ ਮੋਰਚਾ ਹੈਗਾ, ਰਾਜੇਵਾਲ ਗਰੁੱਪ ਆ ਜਿਹੜਾ, ਉਹਨਾਂ ਨੇ ਵੀ ਆਪਣੀ ਬਹੁਤ ਭਰਵੀਂ ਮੀਟਿੰਗ ਕੀਤੀ ਸੀਗੀ 2 ਤਰੀਕ ਨੂੰ, ਉੱਥੇ ਮਹਾਂ ਪੰਚਾਇਤ ਸੱਦੀ ਸੀਗੀ। ਉਹਦੇ 'ਚ ਵੀ ਉਹਨਾਂ ਨੇ ਕਿਸਾਨਾਂ ਦਾ ਤੇ ਡਿਪਲੀਸ਼ਨ ਆਫ ਗਰਾਊਂਡ ਵਾਟਰ ਦੇ ਇਸ਼ੂ ਨੂੰ ਬੜਾ ਸੰਜੀਦਗੀ ਨਾਲ ਵਿਚਾਰਿਆ ਗਿਆ। ਉੱਥੇ ਵੀ ਬਹੁਤ ਇਕੱਠ ਸੀਗਾ ਤੇ ਉਗਰਾਹਾਂ ਜਥੇਬੰਦੀ ਦਾ ਵੀ ਬਹੁਤ ਇਕੱਠ ਸੀਗਾ ਫਾਰਮਰਸ ਦਾ ਚੰਡੀਗੜ੍ਹ ਦੇ ਵਿੱਚ।
ਜੀ।
ਗਿੱਲ ਸਾਹਿਬ, ਜਿਮਣੀ ਚੋਣ ਕਈ ਹੋ ਰਹੀਆਂ, ਪਰ ਗਿੱਦੜਬਾਹੇ ਵਾਲੀ ਚੋਣ ਆ ਸਭ ਦਾ ਧਿਆਨ ਖਿੱਚ ਰਹੀ ਹੈ। ਇੱਕ ਪਾਸੇ Shiromani Akali Dal ਦੇ ਵਾਸਤੇ ਜਿੱਥੇ ਸਮੱਸਿਆਵਾਂ ਨੇ, ਤਾਂ ਉੱਥੇ ਹੁਣ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਨੇ ਅਕਾਲੀ ਦਲ ਦੇ, ਉਹਨਾਂ ਨੇ ਡਿਊਟੀ ਲਾਤੀ ਹੈ ਬੀਬਾ ਹਰਸਿਮਰਤ ਕੌਰ ਬਾਦਲ ਦੀ ਕਿ ਤੁਸੀਂ ਭਾਈ ਇਹ ਹਲਕੇ ਨੂੰ ਦੇਖਣਾ। ਉਧਰੋਂ ਸਰਬਜੀਤ ਸਿੰਘ ਖਾਲਸਾ ਨੇ ਐਲਾਨ ਕਰਤਾ ਕਿ ਮਨਦੀਪ ਸਿੱਧੂ, ਜਿਹੜਾ ਆਪਣੇ ਸਿੱਧੂ ਹੋਰਾਂ ਦਾ ਬ੍ਰਦਰ ਹੈ ਦੀਪ ਸਿੱਧੂ ਦਾ, ਉਹਨਾਂ ਨੂੰ ਇੱਥੋਂ ਇਲੈਕਸ਼ਨ ਲੜਾਈ ਜਾਊਗੀ। ਗੁਰਪ੍ਰੀਤ, ਸੌਰੀ, ਜਿਹੜੇ ਨਿਆਮੀਆਂ ਤੋਂ ਸੁਖਰਾਜ ਸਿੰਘ ਹੋਰੇ ਨੇ, ਜਿਹੜੇ ਬਰਗਾੜੀ ਕਾਂਡ ਦੇ ਵਿੱਚ ਜਿਨ੍ਹਾਂ ਦੇ ਪਿਤਾ ਜੀ ਦੀ ਮੌਤ ਹੋ ਗਈ ਸੀ, ਉਹ ਵੀ ਇਲੈਕਸ਼ਨ ਲੜਨ ਲਈ ਤਿਆਰ ਨੇ। ਕਈ ਹੋਰ ਧਿਰਾਂ ਤਿਆਰ ਨੇ। ਇੱਕ ਪਾਸੇ ਪ੍ਰਧਾਨ ਮੰਤਰੀ ਬਾਜੇਕੇ ਜਿਹੜਾ Amritpal Singh ਹੋਰਾਂ ਦਾ ਸਾਥੀ ਹੈ, ਉਹਦੇ ਪਰਿਵਾਰ ਨੇ ਵੀ ਇੱਥੋਂ ਚੋਣ ਲੜਨ ਦਾ ਐਲਾਨ ਕੀਤਾ ਸੀ।
ਜਿਹੜੀ ਗਿੱਦੜਬਾਹਾ ਚੋਣ ਆ ਨਾ, ਉਹ ਕਾਫੀ ਇੰਟਰਸਟਿੰਗ ਬਣ ਰਹੀ ਹੈ। ਜਦ ਦਾ ਦੀਪ ਢਿੱਲੋਂ ਨੇ ਇਹ ਆਪਣੇ ਇਹਨਾਂ ਨੇ ਅਕਾਲੀ ਦਲ ਬਾਦਲ ਤੋਂ ਆਪਣੇ ਆਪ ਨੂੰ ਅਲੱਗਾ ਕੀਤਾ ਹੈਗਾ। ਕੱਲ੍ਹ ਵੀ ਉਹਨਾਂ ਦਾ ਬਹੁਤ ਵੱਡਾ ਪ੍ਰੋਗਰਾਮ ਸੀਗਾ ਨਿਊਜ਼ 18 ਤੇ, ਜਿੱਥੇ ਉਹਨਾਂ ਨੇ ਆਪਣੇ ਐਕਸਪੀਰੀਅੰਸ ਸ਼ੇਅਰ ਕੀਤੇ ਹੈਗੇ ਆ ਵਿਦ the news anchors. ਤੇ ਉਸ ਤਰ੍ਹਾਂ ਦੇ ਉਹਨਾਂ ਦੇ ਸ਼ਿਫਟ ਕਰਨ ਨਾਲ ਆਪ ਵਿੱਚ ਸਾਰੇ ਸਮੀਕਰਨ ਗਿੱਦੜਬਾਹਾ ਦੇ ਬਦਲੇ ਹੈਗੇ ਆ ਤੇ ਹੁਣ ਉਹ ਸੀਟ ਬਹੁਤ ਇੰਟਰਸਟਿੰਗ ਆ। ਦੂਸਰੇ ਪਾਸੇ ਜਿਹੜੀ ਬਾਦਲ ਫੈਮਿਲੀ ਹੈਗੀ ਆ, ਉਹਨਾਂ ਨੇ ਆਪਣਾ ਕੰਟਰੋਲ ਗਿੱਦੜਬਾਹਾ ਤੇ ਜਾਰੀ ਰੱਖਣ ਦੇ ਲਈ ਸਰਦਾਰ ਬਲਵਿੰਦਰ ਸਿੰਘ ਭੂੰਦੜ, ਜਿਹੜੇ ਕਿ ਵਰਕਿੰਗ ਪ੍ਰੈਜ਼ੀਡੈਂਟ ਹੈਗੇ ਅਕਾਲੀ ਦਲ ਦੇ, ਉਹਨਾਂ ਨੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਇਸ ਹਲਕੇ ਦੀ ਜ਼ਿੰਮੇਵਾਰੀ ਦਿੱਤੀ ਆ। ਵੈਸੇ ਤਾਂ 4 ਬਾਈ ਇਲੈਕਸ਼ਨਸ ਹੋਣੀਆਂ ਨੇ ਪੰਜਾਬ ਵਿੱਚ, ਇੱਕ ਡੇਰਾ ਬਾਬਾ ਨਾਨਕ ਹੋਣੀ ਆ, ਉਹ ਵੀ ਬਹੁਤ ਇੰਟਰਸਟਿੰਗ ਹੈਗੀ ਆ, ਇਸੇ ਤਰ੍ਹਾਂ ਚੱਬੇਵਾਲ ਹੈਗਾ ਤੇ ਇਸੇ ਤਰ੍ਹਾਂ ਬਰਨਾਲਾ ਹੈਗਾ। ਬਰਨਾਲੇ ਲਈ ਵੀ ਅਕਾਲੀ ਦਲ ਬਾਦਲ ਨੇ 2 ਅਬਜ਼ਰਵਰਸ ਲਾਏ ਨੇ। ਸ਼ਹਿਰ ਲਈ ਉਹਨਾਂ ਨੇ ਹੀਰਾ ਸਿੰਘ ਗਾਬੜੀਏ ਨੂੰ ਲਾਇਆ ਹੈ, ਜਿਹੜੇ ਸੀਨੀਅਰ ਲੁਧਿਆਣੇ ਦੇ ਅਕਾਲੀ ਲੀਡਰ ਹੈਗੇ ਆ। ਤੇ ਇਸੇ ਤਰ੍ਹਾਂ ਜਿਨ੍ਹਾਂ ਨੇ ਝੁੰਦਾ ਰਿਪੋਰਟ ਬਣਾਈ ਸੀ, ਇਕਬਾਲ ਸਿੰਘ ਝੁੰਦਾ, ਉਹਨਾਂ ਨੂੰ ਬਰਨਾਲਾ ਰੂਰਲ ਲਈ ਇੰਚਾਰਜ ਲਾਇਆ ਹੈਗਾ। ਸੋ ਇਸ ਕਰਕੇ ਅਕਾਲੀ ਦਲ ਹੁਣ ਤੋਂ ਹੀ ਆਪਣੀ ਤਿਆਰੀ ਆਰੰਭਣਾ ਚਾਹੁੰਦਾ, ਪਰ ਹਜੇ ਤੱਕ ਇਹਨਾਂ ਨੇ ਨਾ ਤਾਂ ਚੱਬੇਵਾਲ ਕੋਈ ਆਪਣੇ ਅਬਜ਼ਰਵਰ ਦਾ ਐਲਾਨ ਕੀਤਾ ਹੈਗਾ ਤੇ ਨਾ ਡੇਰਾ ਬਾਬਾ ਨਾਨਕ, ਕਿਉਂਕਿ ਜਿਹੜਾ ਬੀਬਾ ਹਰਸਿਮਰਤ ਕੌਰ ਬਾਦਲ ਦਾ ਇੱਥੇ ਆਉਣਾ ਗਿੱਦੜਬਾਹਾ 'ਚ ਇਹ ਸੰਕੇਤ ਦੇ ਰਿਹਾ ਕਿ ਉਹ ਵੇਟ ਕਰ ਰਹੇ ਹੈਗੇ ਕਿ ਕੀ ਸਿੰਘ ਸਾਹਿਬ ਜਿਹੜੇ ਹੈਗੇ ਆ ਉਹ ਕੀ ਫੈਸਲਾ ਲੈਂਦੇ ਹੈਗੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਤਨਖਾਹੀਆ ਕਰਾਰ ਦਿੱਤਾ ਹੈਗਾ ਵੀ ਜੇ ਤਾਂ ਉਹਨਾਂ ਦੀ ਇਸ ਸਪੀਡ ਉਹਨਾਂ ਦੀ ਇਲੈਕਸ਼ਨ ਅਨਾਉਂਸ ਹੋਣ ਤੋਂ ਪਹਿਲੇ ਪਹਿਲੇ ਜੇ ਉਹਨਾਂ ਦਾ ਤਨਖਾਹ ਜੋ ਵੀ ਲੱਗਦੀ ਹੈਗੀ ਜਾਂ ਹੋਰ ਕੋਈ ਸਜ਼ਾ ਲੱਗਦੀ ਹੈਗੀ ਆ, ਵੀ ਉਸ ਨੂੰ ਜਦ ਤੱਕ ਮੁਕੰਮਲ ਕਰ ਲਿਆ ਜਾਵੇ ਤਾਂ ਕਿ ਫੇਰ ਦੁਬਾਰਾ ਕਮਾਂਡ ਜਿਹੜੀ ਹੈਗੀ ਆ ਸਰ ਸੁਖਬੀਰ ਸਿੰਘ ਬਾਦਲ ਆਪ ਸੰਭਾਲਣਗੇ, ਜਾਂ ਸੰਭਾਵੀ ਉਹ ਉੱਥੋਂ ਕੈਂਡੀਡੇਟ ਵੀ ਹੋ ਸਕਦੇ ਹੈਗੇ ਅਕਾਲੀ ਦਲ ਬਾਦਲ ਦੇ, ਕਿਉਂਕਿ ਇਹ ਸੀਟ ਜਿਹੜੀ ਹੈਗੀ ਬਹੁਤ ਪ੍ਰੈਸਟੀਜੀਅਸ ਸੀਟ ਹੈਗੀ ਆ। ਅਕਾਲੀ ਦਲ ਦੀ ਹੋਂਦ ਨਾਲ ਵੀ ਇਹ ਸੀਟ ਜੁੜੀ ਹੋਈ ਆ। ਉਹ ਸੋਚਦੇ ਆ ਕਿ 1995 ਵਾਂਗੂ ਅਸੀਂ ਦੁਬਾਰਾ ਇੱਥੇ ਜਿੱਤ ਆਪਣੀ ਰਿਪੀਟ ਕਰਕੇ ਮੁੜ ਤੋਂ ਅਕਾਲੀ ਦਲ ਬਾਦਲ ਨੂੰ ਆਪਣੇ ਪੈਰਾਂ ਤੇ ਸਿਰਜਿਆ ਜਾ ਸਕੇ। ਸੋ ਪਰ ਇਸੇ ਤਰ੍ਹਾਂ ਜਿਹੜੀ ਡੇਰਾ ਬਾਬਾ ਨਾਨਕ ਹੈਗਾ, ਉਹ ਵੀ ਉੱਥੇ ਇਹਨਾਂ ਨੇ ਅਬਜ਼ਰਵਰ ਤਾਂ ਨਹੀਂ ਲਾਇਆ।
ਜੀ।
ਉਹਦੇ ਬਾਰੇ ਇਹ ਚਰਚਾ ਵੀ ਸ਼ਾਇਦ ਜਿਹੜਾ ਸੁੱਚਾ ਸਿੰਘ ਲੰਗਾਹ ਹੈਗਾ, ਜਿਨ੍ਹਾਂ ਨੂੰ ਉਹਨਾਂ ਦੇ ਕਿਰਦਾਰ ਕਰਕੇ ਕੁਝ ਇਸ਼ੂਸ ਜਿਹੜੇ ਉੱਠੇ ਸੀਗੇ, ਉਹਦੇ ਕਰਕੇ ਪੰਥ ਵਿੱਚੋਂ ਬਾਹਰ ਕਰਤਾ ਸੀਗਾ, ਉਹਨਾਂ ਦਾ ਪਰ ਨਾਂ ਹੈਗਾ। ਜਿਹੜੀ ਸਿੰਘ ਸਾਹਿਬ ਨੇ ਲਿਸਟ ਜਾਰੀ ਕੀਤੀ ਆ, ਜਿਹੜੇ ਸਿੱਖ ਮਿਨਿਸਟਰਸ ਰਹੇ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕੈਬਨਿਟ ਵਿੱਚ ਫਰਮ 2007 ਟੂ 17 ਤੱਕ, ਤੇ ਉਹਨਾਂ ਨੇ ਵੀ ਹੁਣ ਇਹ ਹੈਗਾ ਵੀ ਉਹ ਵੀ ਵਿੱਚ ਆ ਕੇ ਤਨਖਾਹ ਲਵਾ ਕੇ ਤੇ ਅਰਦਾਸ ਕਰਕੇ ਦੁਬਾਰਾ ਪੰਥ 'ਚ ਸ਼ਾਮਲ ਹੋ ਜਾਣਗੇ ਤੇ ਹੋ ਸਕਦਾ ਕਿ ਉਹ ਉੱਥੋਂ ਸੰਭਾਵੀ ਕੈਂਡੀਡੇਟ ਵੀ ਹੋਣ ਡੇਰਾ ਬਾਬਾ ਨਾਨਕ ਤੋਂ।
ਜੀ। ਕੱਲ ਵਿਕਰਮ ਸਿੰਘ ਮਜੀਠੀਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਆ ਜੀ, ਉਹਨਾਂ ਨੇ ਕੋਈ ਪੋਲੀਟੀਕਲ ਟਿੱਪਣੀ ਕਰਨ ਤੋਂ ਤਾਂ ਇਨਕਾਰ ਕਰਤਾ ਜੀ।
ਹਾਂ, ਉਹਨਾਂ ਨੇ ਰਵਾਇਤੀ ਜਿਹੜਾ ਤੌਰ ਤੇ ਆਪਣੀ ਸਟੇਟਮੈਂਟ ਦਿੱਤੀ ਹੈਗੀ ਆ ਉਹਨਾਂ ਨੇ। ਹੁਣ ਆਪਾਂ ਦੇਖਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਜਿਹੜੇ ਮਿਨਿਸਟਰਸ ਹੈਗੇ ਆ, 17 ਮਿਨਿਸਟਰਸ ਨੇਮ ਕੀਤੇ ਗਏ ਉਹ ਲਿਸਟ ਵਿੱਚ, ਉਹਨਾਂ 'ਚ ਕੁਛ ਤਾਂ ਜਾ ਆਏ ਹੈਗੇ ਆ ਪਹਿਲੇ 31 ਤਰੀਕ ਨੂੰ, ਕੁਛ ਤਾਂ ਜਾ ਆਏ ਸੀਗੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ, ਤੇ ਕੁਛ ਜਿਹੜੇ ਹੁਣ ਹੈਗੇ ਜਿਹੜੇ ਕਿ ਸੁਧਾਰ ਲਹਿਰ ਨਾਲ ਵੀ ਜੁੜੇ ਹੋਏ ਨੇ, ਉਹਨਾਂ ਵੱਲੋਂ ਹਜੇ ਕੋਈ ਵੀ ਬੰਦਾ ਪੇਸ਼ ਨਹੀਂ ਹੋਇਆ ਹੈਗਾ ਆਪਣੇ ਸਪਸ਼ਟੀਕਰਨ ਦੇ ਨਾਲ। ਹੁਣ ਮੇਰੇ ਖਿਆਲ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਜਾ ਕੇ ਸਾਰੇ ਵਾਰੋ ਵਾਰੀ ਜਾਂ ਇਕੱਠੇ ਹੋਏ ਸਮੂਹਿਕ ਰੂਪ ਵਿੱਚ ਜਿਹੜੇ ਸੁਧਾਰ ਲਹਿਰ ਵਾਲੇ ਆ, ਇਹ ਜਾ ਕੇ ਆਪਣੇ ਸਪਸ਼ਟੀਕਰਨ ਸਬਮਿਟ ਕਰਨਗੇ ਬਿਫੋਰ ਦਾ ਜਥੇਦਾਰ ਆਫ ਅਕਾਲ ਤਖਤ ਸਾਹਿਬ।
ਸਾਡੇ ਬੱਚੇ ਵਿਦੇਸ਼ ਜਾਂਦੇ ਨੇ, ਉੱਥੋਂ ਦੀਆਂ ਨੀਤੀਆਂ ਕੁਛ ਇਹੋ ਜਿਹੀਆਂ ਕਿ ਹੁਣ ਖਾਸ ਕਰਕੇ ਕੈਨੇਡਾ ਦੇ ਵਿੱਚ PR ਸੌਖੀ ਨਹੀਂ ਮਿਲਦੀ, ਪਰ ਹੁਣ ਇੱਕ ਨਵਾਂ ਰਾਹ ਅਖਤਿਆਰ ਕੀਤਾ ਜਾ ਰਿਹਾ, ਉਹ ਹੈ ਪੋਲੀਟੀਕਲ ਅਸਾਈਲਮ। ਸੋ ਇਹਦਾ ਕੋਈ ਫਾਇਦਾ ਹੋਣਾ ਜਾਂ ਨੁਕਸਾਨ ਵੀ ਹੋਣ ਦੇ ਆਸਾਰ ਹੈ ਗਿੱਲ ਸਾਹਿਬ?
ਨਹੀਂ, ਇਹ ਜਿਹੜੀਆਂ ਇੰਡੀਅਨ ਗਵਰਨਮੈਂਟ ਦੀਆਂ ਰਿਪੋਰਟਸ ਆਈਆਂ ਹੈਗੀਆਂ ਨਾ ਕਿ ਜਿਹੜਾ ਰੈਫਰੈਂਡਮਸ ਜਿਹੜੇ ਬਾਹਰ ਕਰਾਏ ਜਾ ਰਹੇ ਆ ਤੇ ਜਿਹੜਾ ਉੱਥੇ ਜ਼ਿਆਦਾ ਯੰਗਸਟਰਸ ਦਾ ਇਕੱਠ ਹੋ ਰਿਹਾ ਹੈਗਾ, ਉਹਦੇ ਵਿੱਚ ਬਹੁਤੇ ਉਹ ਬੰਦੇ ਬੱਚੇ ਨੇ ਜਿਹੜੇ ਪੰਜਾਬ ਤੋਂ ਗਏ ਨੇ ਰੀਸੈਂਟਲੀ, ਜਿਨ੍ਹਾਂ ਦੇ ਆਪਣਾ ਕੋਈ ਹੋਰ PR ਦੇ ਲਈ ਉਹਨਾਂ ਨੂੰ ਨਾ ਰਾਹ ਲੱਭਣ ਕਰਕੇ ਉਹ ਐਸ ਰੈਫਰੈਂਡਮ ਦਾ ਰਾਹ ਦੇ ਵਿੱਚ ਆਪਣੀਆਂ ਉੱਥੇ ਸੈਲਫੀਆਂ ਸੁਲਫੀਆਂ ਖਿਚਾ ਕੇ ਉੱਥੇ ਜਿਹੜੇ ਹੈਗੇ ਆ ਪੋਲੀਟੀਕਲ ਅਸਾਈਲਮ ਬਹੁਤ ਵੱਡੇ ਨੰਬਰ ਵਿੱਚ ਉੱਥੇ ਅਪਲਾਈ ਕਰ ਰਹੇ ਆ, ਕੈਨੇਡਾ ਵਿੱਚ ਵੀ ਕਰ ਰਹੇ ਆ ਤੇ ਕੈਨੇਡਾ ਤੋਂ ਬਹੁਤ ਬੱਚੇ ਜਿਹੜੇ ਹੈਗੇ ਆ ਉਹ ਅਮਰੀਕਾ 'ਚ ਕ੍ਰਾਸ ਕਰਕੇ ਉੱਥੇ ਵੀ ਜਾ ਕੇ ਪੋਲੀਟੀਕਲ ਅਸਾਈਲਮ ਫਾਈਲ ਕਰ ਰਹੇ ਹੈਗੇ ਆ ਤੇ ਉਹਦਾ ਆਧਾਰ ਬਣਾ ਰਹੇ ਹੈਗੇ ਆ ਕਿ ਇਹਨਾਂ ਦਾ ਰੈਫਰੈਂਡਮ ਵਿੱਚ ਪਾਰਟਿਸਿਪੇਟ ਕਰਨਾ। ਸੋ ਇਹ ਕਿੰਨਾ ਕਾਮਯਾਬ ਹੁੰਦਾ ਹੈਗਾ ਕਿ ਨਹੀਂ ਹੁੰਦਾ, ਇਹ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਪਰ ਕਾਫੀ ਵੱਡੇ ਨੰਬਰ ਦੇ ਵਿੱਚ ਜਿਹੜੇ ਬੱਚੇ ਹੈਗੇ ਆ ਉਹਨਾਂ ਨੇ ਅਸਾਈਲਮ ਲਈ ਅਪਲਾਈ ਕੀਤਾ ਹੈਗਾ, ਜਿਹੜਾ ਕਿ ਅਕੋਰਡਿੰਗ ਟੂ ਨਿਊਜ਼ ਰਿਪੋਰਟਸ ਜਿਹੜੀਆਂ ਆ ਰਹੀਆਂ ਨੇ।
ਤੇ ਤੁਸੀਂ ਵੀ ਬਾਹਰ ਜਾ ਕੇ ਆਏ ਆ, ਉਦੋਂ ਵੀ ਇਹ ਜ਼ਿਕਰ ਹੋਇਆ ਸੀਗਾ ਵੀ ਇਸ ਤਰ੍ਹਾਂ ਮਤਲਬ ਕਿ ਕੀਤਾ ਜਾ ਰਿਹਾ ਹੈਗਾ ਵੀ ਇਮੀਗ੍ਰੇਸ਼ਨ ਦਾ, ਕਿਉਂਕਿ ਦੂਸਰੇ ਦਰਵਾਜ਼ੇ ਸਾਰੇ ਬੰਦ ਹੋ ਰਹੇ ਹੈਗੇ ਕੈਨੇਡਾ ਦੇ ਵਿੱਚ। ਕੈਨੇਡਾ ਦੀ ਵੈਸੇ ਜਿਹੜੀ ਸਰਕਾਰ ਹੈਗੀ, ਪ੍ਰੈਜ਼ੀਡੈਂਟ ਟਰੂਡੋ ਗਵਰਨਮੈਂਟ, ਉਹ ਵੀ ਮਿਨੋਰਟੀ ਵਿੱਚ ਆ ਗਈ ਹੋਈ ਆ, ਕਿਉਂਕਿ ਜਿਹੜੀ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਪ੍ਰੈਜ਼ੀਡੈਂਟ ਹੈਗੇ ਆ ਜਗਮੀਤ ਸਿੰਘ, ਉਹਨਾਂ ਨੇ ਆਪਣੀ ਸਪੋਰਟ ਪਾਰਟੀ ਦੀ ਵਾਪਸ ਲੈ ਲਈ ਹੈਗੀ ਆ।
ਜੀ
ਤੇ ਹੁਣ ਬੇਖਰ ਜਦੋਂ ਵੋਟ ਆਫ ਕੌਨਫੀਡੈਂਸ ਹੋਊਗਾ ਸਰਕਾਰ ਦਾ ਪਾਰਲੀਮੈਂਟ ਵਿੱਚ, ਹੋ ਸਕਦਾ ਕਿ ਜਿਹੜੀ ਜਸਟਿਨ ਟਰੂਡੋ ਦੀ ਸਰਕਾਰ ਆ ਉਹ ਵੋਟ ਹਾਰ ਜੇ ਤੇ ਉਹਨਾਂ ਨੂੰ ਸ਼ਾਇਦ ਛੇਤੀ ਇਲੈਕਸ਼ਨਾਂ ਵੀ ਕਰਾਉਣੀਆਂ ਪੈ ਜਾਣ।
ਜੀ। ਗਿੱਲ ਸਾਹਿਬ, ਭਾਰਤ ਵੱਲ ਮੁੜੀਏ ਤਾਂ ਸਾਡੀ ਚਾਹੇ ਕੇਂਦਰ ਦੀ ਸਰਕਾਰ ਹੋਵੇ ਜਾਂ ਸਟੇਟ ਦੀਆਂ ਸਰਕਾਰਾਂ ਹੋਣ, ਦਮਗਜੇ ਬੜੇ ਮਾਰਦੀਆਂ, ਪਰ ਅਸਲੀਅਤ ਇਹ ਹੈ ਕਿ ਜੌਬ ਦੇ ਨਾਂ ਦੇ ਉੱਤੇ ਸਾਡੇ ਨੌਜਵਾਨਾਂ ਦੇ ਪੱਲੇ ਬੇਰੁਜ਼ਗਾਰੀ ਜਾਂ ਫਿਰ ਛੋਟੀਆਂ-ਮੋਟੀਆਂ ਨੌਕਰੀਆਂ ਹੁੰਦੀਆਂ। ਹਰਿਆਣਾ ਤੋਂ ਖਬਰ ਆਈ ਹੈ ਕਿ ਇੱਥੇ ਹੁਣ ਸਵੀਪਰ ਦੀ ਪੋਸਟ ਦੇ ਵਾਸਤੇ, ਪਰ ਜਿਹੜੀ ਕੰਟਰੈਕਟ ਦੇ ਉੱਤੇ ਹੈ, ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਨੇ ਅਪਲਾਈ ਕੀਤਾ।
ਜਿਹੜਾ 15 ਤੋਂ 29 ਸਾਲ ਦਾ ਵਰਗ ਹੈਗਾ ਨਾ, ਮੈਂ ਤੁਹਾਨੂੰ ਉੱਥੇ ਹਰਿਆਣੇ ਦੀ ਐਗਜ਼ਾਮਪਲ ਆਈ ਹੈਗੀ ਸਾਹਮਣੇ ਕਿ ਉੱਥੇ ਇੱਕ ਠੇਕੇ ਤੇ ਮੁਲਾਜ਼ਮ ਰੱਖਣੇ ਆ, ਉਹ ਵੀ ਸਵੀਪਰ ਲੈਵਲ ਦੇ, ਜਿਹੜੀ ਕਲਾਸ 4th EMPLOYEE ਦੀ ਜੌਬ ਹੈਗੀ ਆ। ਠੀਕ ਆ, ਕੰਮ ਕਰਨਾ ਕੋਈ ਵੀ ਮਾੜਾ ਨਹੀਂ ਹੁੰਦਾ, ਪਰ ਮਤਲਬ ਕਿ ਇਸ ਕੈਟਾਗਰੀ ਦੀਆਂ ਜਿਹੜੀਆਂ ਜੌਬਸ ਹੈਗੀਆਂ ਨੇ ਉਹ ਮੋਸਟਲੀ ਜਿਹੜੇ ਹੁੰਦੇ ਹੈਗੇ ਮੈਟਰੀਕੂਲੇਟ ਤੋਂ ਵੀ ਥੱਲੇ ਜਿਹੜੇ ਐਜੂਕੇਸ਼ਨ ਵਾਲੇ ਹੁੰਦੇ ਆ, ਉਹ ਅਪਲਾਈ ਕਰਦੇ ਹੈਗੇ ਬੇਸਿਕਲੀ। ਪਰ ਇਸ ਵਾਰੀ ਹੁਣ ਜਿਹੜੀਆਂ ਜੌਬਸ ਓਪਨ ਕੀਤੀਆਂ ਨੇ ਹਰਿਆਣਾ ਗੌਰਮੈਂਟ ਨੇ, ਉਹਦੇ ਵਿੱਚ ਇਹ ਦੇਖਣ ਨੂੰ ਆਇਆ ਹੈਗਾ ਕਿ ਥੋੜ੍ਹੀਆਂ ਜੌਬਸ ਹੈਗੀਆਂ, ਉਹਦਾ ਸਪੈਸੀਫਿਕ ਨੰਬਰ ਤਾਂ ਨਹੀਂ ਆਇਆ ਹੈਗਾ, ਪਰ ਬਹੁਤ ਘੱਟ ਨੰਬਰ ਦੀਆਂ ਹੈਗੀਆਂ ਨੇ, ਮੇਰੇ ਖਿਆਲ 50 ਤੋਂ ਵੀ ਥੱਲੇ ਥੱਲੇ ਜੌਬਸ ਹੈਗੀਆਂ ਨੇ। ਉਹਦੇ ਲਈ ਮਤਲਬ ਕਿ 46,000 ਪਲੱਸ ਜਿਹੜੇ ਗ੍ਰੈਜੂਏਟਸ ਤੇ ਪੋਸਟ ਗ੍ਰੈਜੂਏਟਸ ਨੇ ਅਪਲਾਈ ਕੀਤਾ ਹੈਗਾ, ਜਿਹਦੇ ਵਿੱਚ PhD students ਵੀ ਹੈਗੇ ਆ, MPhil students ਵੀ ਹੈਗੇ ਆ, ਜਿਹੜੇ ਬੇਸਿਕ ਗ੍ਰੈਜੂਏਟਸ ਵੀ ਹੈਗੇ ਆ। ਇਸੇ ਤਰ੍ਹਾਂ ਜਿਹੜੇ ਹੈਗੇ ਆ 12ਵੀਂ ਪਾਸ ਜਾਂ ਮੈਟ੍ਰੀਕੂਲੇਟ, ਉਹਨਾਂ ਦਾ ਨੰਬਰ ਹੈਗਾ 1,17,000। ਇਸ ਕਰਕੇ ਤੁਸੀਂ ਦੇਖੋ ਵੀ ਜਿਹੜੀ ਜੌਬ ਸਿਚੁਏਸ਼ਨ ਹੈਗੀ ਇਕੱਲੇ ਹਰਿਆਣੇ 'ਚ ਨਹੀਂ, ਆਲ ਓਵਰ ਇੰਡੀਆ ਵੀ ਜੇ ਤੁਸੀਂ ਲਾ ਲਿਆ ਜਾਵੇ ਤਾਂ ਸਿਚੁਏਸ਼ਨ ਜਿਹੜੀ ਹੈਗੀ ਆ ਐਵਰੀ ਡੇ ਡਿਟੀਰੀਓਰੇਟ ਕਰ ਰਹੀ ਹੈਗੀ ਆ, ਤੇ ਜੌਬ ਓਪਨਿੰਗਸ ਤੇ ਜੌਬ ਸਿਕਿਉਰਿਟੀ ਜਿਹੜੀ ਹੈਗੀ ਆ ਉਹਦੀਆਂ ਓਪਨਿੰਗਸ ਦਿਨ ਪ੍ਰਤੀ ਦਿਨ ਸ਼ਰਿੰਕ ਕਰ ਰਹੀਆਂ ਹੈਗੀਆਂ, ਜਦ ਕਿ ਸਰਕਾਰ ਚਾਹੇ ਸੈਂਟਰ ਦੀ ਹੈ ਤੇ ਚਾਹੇ ਸਟੇਟ ਦੀਆਂ ਗੌਰਮੈਂਟਸ ਨੇ, ਜਿਸ ਤਰ੍ਹਾਂ ਕਿ ਈਵਨ ਪੰਜਾਬ ਗੌਰਮੈਂਟ ਹੈਗੀ, ਇਹ ਕਿਸ ਤਰ੍ਹਾਂ ਪ੍ਰਚਾਰ ਰਹੀ ਹੈ ਕਿ ਅਸੀਂ ਹੁਣ ਤੱਕ 43,000 ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਨੇ। ਪਰ ਇਹਨਾਂ ਨੂੰ ਬਹੁਤ ਵਾਰੀ ਇਹ ਮੰਗ ਉੱਠੀ ਹੈਗੀ, ਆਪੋਜੀਸ਼ਨ ਵੱਲੋਂ ਵੀ ਉੱਠੀ ਹੈ ਤੇ ਆਮ ਜਨਤਾ ਵੱਲੋਂ ਵੀ ਉੱਠੀ ਹੈ ਵੀ ਤੁਸੀਂ ਜਿਹੜੀ ਦਿੱਤੀਆਂ ਨੇ ਜੌਬਸ ਉਹਦੀ ਲਿਸਟ ਪਬਲਿਕ ਕਰੋ ਵੀ ਕਿੱਥੇ ਕਿੱਥੇ ਜੌਬਸ ਦਿੱਤੀਆਂ ਨੇ। ਤੇ ਇਹ ਤਾਂ ਨਹੀਂ ਆ ਕਿ ਪੰਜਾਬ ਤੋਂ ਬਾਹਰਲੇ ਜ਼ਿਆਦਾ ਸਟੂਡੈਂਟਸ ਜਿਹੜੇ ਹੈਗੇ ਆ ਉਹ ਜੌਬ ਹਾਸਲ ਕਰਨ ਵਿੱਚ ਕਾਮਯਾਬ ਰਹੇ ਨੇ।
ਜੀ, ਸੁਪਰੀਮ ਕੋਰਟ ਨੇ ਇੱਕ ਬੜਾ ਵਧੀਆ ਡਿਸੀਜਨ ਦਿੱਤਾ ਹੈ, ਜਿਹੜਾ ਖਾਸ ਕਰਕੇ ਬੁਲਡੋਜ਼ਰ ਪੋਲਿਟਿਕਸ ਇੱਥੇ ਚੱਲ ਰਹੀ ਸੀ ਕਿ ਕਿਸੇ ਗਰੀਬ ਨੇ ਗਲਤੀ ਕਰਤੀ, ਉਹਦੇ ਘਰ ਤੇ ਬੁਲਡੋਜ਼ਰ ਚਲਾ ਦਿਓ, ਉਦੋਂ ਚਲਾ ਦਿਓ ਜਦੋਂ ਉਹ ਇੱਕ ਖਾਸ ਫਿਰਕੇ ਦੇ ਨਾਲ ਸੰਬੰਧਿਤ ਹੈ। ਤੇ ਹੁਣ ਇਹ ਤੇ ਕੀ ਡਿਸੀਜਨ ਹੈ ਜੀ, ਅੱਗੇ ਇਹਦਾ ਕੀ ਇੰਪੈਕਟ ਪੈਣ ਦਿਆ ਸਾਰਾ?
ਜਿਹੜਾ ਨਾ ਬੀਜੇਪੀ ਦੇ ਰੂਲ ਦੇ ਵਿੱਚ, ਚਾਹੇ ਉਹ ਯੂਪੀ ਵਿੱਚ ਉਹਨਾਂ ਦਾ ਰੂਲ ਹੈਗਾ, ਚਾਹੇ ਮੱਧ ਪ੍ਰਦੇਸ਼ 'ਚ ਹੈਗਾ, ਚਾਹੇ ਰਾਜਸਥਾਨ 'ਚ ਹੈਗਾ ਤੇ ਚਾਹੇ ਸੈਂਟਰ ਵਿੱਚ ਉਹਨਾਂ ਦਾ ਰੂਲ ਹੈਗਾ, ਪਰ ਉਹਦੇ ਵਿੱਚ ਇਹਨਾਂ ਨੇ ਰੂਲਸ ਤੇ ਲਾਜ਼ ਤੇ ਪ੍ਰੋਸੀਜਰਸ ਨੂੰ ਨਜ਼ਰ ਅੰਦਾਜ਼ ਕਰਕੇ ਇਹਨਾਂ ਨੇ ਇੱਕ ਅਨਲੌਫੁਲ ਵਿਹਾਰ ਸ਼ੁਰੂ ਕੀਤਾ ਹੋਇਆ ਕਾਫੀ ਲੰਮੇ ਚਿਰ ਤੋਂ, ਜਿਹਨੂੰ ਬੁਲਡੋਜ਼ਰ ਪੋਲਿਟਿਕਸ ਕਿਹਾ ਜਾਂਦਾ ਹੈਗਾ। ਤੇ ਉਹਦੇ ਬਾਰੇ ਜਿਹੜੀ ਹੈਗੀ ਹੈ ਪਟੀਸ਼ਨ ਲੱਗੀ ਸੀਗੀ ਸੁਪਰੀਮ ਕੋਰਟ ਦੇ ਵਿੱਚ, ਤੇ ਸੁਪਰੀਮ ਕੋਰਟ ਨੇ ਪਿਛਲੇ ਦਿਨਾਂ 'ਚ ਆਪਣਾ ਇੱਕ ਅਹਿਮ ਫੈਸਲਾ ਦਿੱਤਾ, ਜਿਹਦੀ ਹਜੇ ਪੂਰੀ ਮੁਕੰਮਲ ਸੁਣਵਾਈ ਜਿਹੜੀ ਹੈ ਮੈਂ ਕਿਹਾ 17 ਤਰੀਕ ਨੂੰ ਹੋਣੀ ਹੈਗੀ ਆ। ਉਹਦੇ 'ਚ ਉਹਨਾਂ ਨੇ ਇੰਟਰਵੀਨ ਕਰਕੇ ਸਪਸ਼ਟ ਕੀਤਾ ਕਿ ਭਾਵੇਂ ਕਿਸੇ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ, ਭਾਵੇਂ ਕਨਵਿਕਟ ਵੀ ਹੋ ਜੇ ਬੰਦਾ, ਕਾਨੂੰਨ ਦੁਆਰਾ ਨਿਰਧਾਰਤ ਪ੍ਰਕਿਰਿਆ ਦੀ ਪਾਲਣਾ ਕੀਤੇ ਬਿਨਾਂ ਉਸ ਦਾ ਘਰ ਨਹੀਂ ਢਾਇਆ ਜਾ ਸਕਦਾ। ਕਿਉਂਕਿ ਬੁਲਡੋਜ਼ਰ ਪੋਲਿਟਿਕਸ ਨਾਲ ਜਿਹੜੇ ਦੋਸ਼ੀ ਹੁੰਦੇ ਆ ਜਾਂ ਕਿਸੇ ਕ੍ਰਾਈਮ ਵਿੱਚ ਫੜੇ ਵੀ ਜਾਂਦੇ ਹੈਗੇ ਆ, ਤਾਂ ਗੌਰਮੈਂਟਸ ਇਮੀਡੀਏਟਲੀ, ਖਾਸ ਕਰਕੇ ਜਿਹੜੇ ਇੱਕ ਮਿਨੋਰਟੀ ਤਬਕੇ ਨਾਲ ਸੰਬੰਧਿਤ ਹੈਗੇ ਆ, ਮੇਨਲੀ ਮੁਸਲਿਮਸ ਜਿਹੜੇ ਹੈਗੇ ਆ, ਉਹਨਾਂ ਦੇ ਘਰ ਢਾਹ ਦਿੱਤੇ ਜਾਂਦੇ ਹੈਗੇ ਆ। ਜੇ ਕਈਆਂ ਦੀਆਂ ਦੁਕਾਨਾਂ ਢਾਹ ਦਿੱਤੀਆਂ ਗਈਆਂ, ਕਈਆਂ ਦੇ ਘਰ ਢਾਹ ਦਿੱਤੇ ਗਏ, ਜਦ ਕਿ ਕਸੂਰ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ, ਹਜੇ ਕੋਰਟ 'ਚੋਂ ਜਾ ਕੇ ਸਾਬਤ ਹੋਣਾ ਹੈਗਾ। ਉਸ ਤੇ ਹੁਣ ਅਗਲੇ ਦਿਸ਼ਾ ਨਿਰਦੇਸ਼ ਆਉਣ ਤੱਕ ਸੁਪਰੀਮ ਕੋਰਟ ਨੇ ਰੋਕ ਲਾਈ ਹੈ ਕੰਪਲੀਟਲੀ ਕਿ ਵਿਦਆਊਟ ਭਾਵੇਂ ਬੰਦਾ ਕਨਵਿਕਟ ਵੀ ਹੋ ਜੇ ਤਾਂ ਵੀ ਉਹਦਾ ਘਰ ਜਿਹੜਾ ਹੈਗਾ ਜਾਂ ਦੁਕਾਨ ਜਿਹੜੀ ਹੈਗੀ ਉਹ ਬੁਲਡੋਜ਼ਰ ਪੋਲਿਟਿਕਸ ਰਾਹੀਂ ਢਾਈ ਨਹੀਂ ਜਾ ਸਕਦੀ ਤੇ ਨਾ ਕਿਸੇ ਪਾਰਟੀਕੂਲਰ ਮਿਨੋਰਟੀ ਕਮਿਊਨਿਟੀ ਨੂੰ ਸਿੰਗਲ ਆਊਟ ਕੀਤਾ ਜਾ ਸਕਦਾ। ਇਸ ਲਈ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ ਹਰਿਆਣੇ ਵਿੱਚ ਕਾਊ ਵਿਜੀਲੈਂਟਸ ਨੇ ਇੱਕ ਹਿੰਦੂ ਬੱਚੇ ਨੂੰ, ਜਿਹੜਾ 12ਵੀਂ ਕਲਾਸ ਦਾ ਸੀਗਾ ਸਟੂਡੈਂਟ, ਉਹਨੂੰ ਵੀ ਭੁਲੇਖੇ ਨਾਲ ਕਾਊ ਮਤਲਬ ਕਿ ਲਾ ਕੇ, ਕਾਊ ਜੋ ਦੋਸ਼ ਲਾ ਕੇ ਵੀ ਉਹ ਗਾਂ ਦਾ ਮੀਟ ਲੈ ਕੇ ਜਾ ਰਿਹਾ ਜਾਂ ਕੀ ਹੈਗਾ, ਜਦ ਕਿ ਉਹ ਇੱਕ ਨਾਰਮਲ ਸਟੂਡੈਂਟ ਸੀਗਾ ਤੇ ਉਹ ਆਪਣਾ ਫਨ ਕਰ ਰਹੇ ਸੀਗੇ ਤੇ ਉਹਨੂੰ ਗੋਲੀਆਂ ਮਾਰ ਕੇ ਬੰਦੇ ਨੂੰ ਮਾਰ ਦਿੱਤਾ ਗਿਆ।
ਸਹੀ।
ਬੰਦਾ ਆਰੀਅਨ ਮਿਸ਼ਰਾ ਮੇਰੇ ਖਿਆਲ ਉਹਦਾ ਨਾਂ ਹੈਗਾ। ਭਾਵੇਂ ਬੰਦੇ ਫੜੇ ਗਏ ਹੈਗੇ ਆ, ਪਰ ਜਿਸ ਤਰ੍ਹਾਂ ਦਾ ਲਾਅ ਇਨਫੋਰਸ ਹੋਣਾ ਚਾਹੀਦਾ ਕਾਊ ਵਿਜੀਲੈਂਟਿਜ਼ਮ ਬਾਰੇ, ਉਸ ਤਰ੍ਹਾਂ ਦਾ ਲਾਅ ਇਨਫੋਰਸ ਨਹੀਂ ਹੋ ਰਿਹਾ ਹੈਗਾ।
ਜੀ ਜੀ ਗਿੱਲ ਸਾਹਿਬ, ਬਹੁਤ ਮਿਹਰਬਾਨੀ, ਤੁਸੀਂ ਸ਼ਾਮਲ ਰਹੇ, ਬਹੁਤ ਧੰਨਵਾਦ ਤੁਹਾਡਾ।
Thank you so much Sukhnaib.
Welcome. Ranjit Singh Kuki Gill bold voice ਦੇ ਜ਼ਰੀਏ ਜੁੜਦੇ ਰਹਿੰਦੇ ਨੇ ਤੇ ਸੱਚੀ Bold Voice ਹੈ, ਹਰ ਮੁੱਦੇ ਦੇ ਉੱਤੇ ਬੇਖੌਫ ਬੇਬਾਕ ਬੋਲਦੇ ਹੈ। ਤੁਹਾਨੂੰ ਚੰਗਾ ਲੱਗਦਾ ਹੈ ਤਾਂ ਇਹਨੂੰ ਸ਼ੇਅਰ ਕਰਿਓ, ਤੇ ਤੁਹਾਨੂੰ ਲੱਗਦਾ ਕਿ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਫਿਰ ਸਾਨੂੰ ਦੱਸਿਓ, ਅਸੀਂ ਹੋਰ ਗੱਲ ਕਰਨ ਦਾ ਯਤਨ ਕਰਾਂਗੇ, ਪਰ ਜੁੜੇ ਤੁਹਾਡੇ ਨਾਲ ਹੀ ਰਹਾਂਗੇ। ਸੁਣਦੇ ਰਹੋ ਤੇ ਦੇਖਦੇ ਰਹੋ, ਫਿਰ ਮਿਲਦੇ ਹਾਂ।